ਆਪਾਂ ਫੇਰ ਪਹੁੰਚ ਗਏ ਦੁਕਾਨ ਤੇ ਅੱਜ ਹਨਾ ਜੀ, ਤੇ ਤੁਹਾਨੂੰ ਇੱਕ ਟਰਾਲੀ ਦਿਖਾਉਣੀ ਆ ਆਪਾਂ, ਰਿਪੇਅਰ ਵਾਲੀ ਆਈ ਹੋਈ ਜਿਹੜੀ ਆਪਣੇ ਲਵੇ। ਵੀਡੀਓ ਉਹਨੇ ਪਹਿਲਾਂ ਵੀ ਦੇਖ ਲਈ ਹੋਣੀ ਆ। ਇਹ ਟਰਾਲੀ ਰਿਪੇਅਰ ਵਾਸਤੇ ਹੀ ਆ, ਰਿਪੇਅਰ ਹੋ ਗਈ ਇਹਦੀ, ਹੁਣ ਇਹਤੇ ਰੰਗ ਹੋਣਾ ਬਾਕੀ ਰਹਿ ਗਿਆ ਹਨਾ। ਰੰਗ ਕਰਨ ਲੱਗ ਗਏ ਪੇਂਟਰ ਸਾਹਿਬ। ਤੇ ਇੱਕ ਆਪਣੇ ਲਵੇ ਹੁਣ ਜਿਹੜੀ ਆਹ ਟਰਾਲੀ ਤਿਆਰ ਹੋ ਰਹੀ ਆ, ਤੇਰਾਂ ਅੱਸੀ ਤਿਆਰ ਹੋ ਰਹੀ ਆ ਇਹ ਹਨਾ। ਤੇ ਤੇ ਮਿਸਤਰੀ ਸਾਹਿਬ ਲੱਗੇ ਪਏ ਨੇ ਕੰਮ ਕਰਨ ਹਨਾ। ਇਹ ਵੀ ਕਿੰਨੇ ਦੋ ਤਿੰਨ ਦਿਨਾਂ 'ਚ ਤਿਆਰ ਹੋ ਜਾਣੀ ਆ ਹਨਾ, ਥੋੜੇ ਦਿਨਾਂ 'ਚ ਹੀ ਤਿਆਰ ਹੋ ਜੂ ਬਸ ਇਹ। ਹੁਣ ਮਿਣਤੀ ਗਿਣਤੀ ਕਰਨ ਲੱਗੇ ਪਏ ਨੇ, ਥੋੜੇ ਦਿਨਾਂ ਤੱਕ ਤਿਆਰ ਹੋ ਜਾਊ। ਬੁਕਿੰਗਾਂ ਓਪਨ ਨੇਗੀਆਂ ਹਨਾ, ਤੁਸੀਂ ਵੀ ਇਹ ਬੁਕਿੰਗਾਂ ਓਪਨ ਦੇ ਵਿੱਚ ਵਿੱਚ ਹੀ ਆਪਣਾ ਜੇ ਕਿਸੇ ਨੇ ਟਰਾਲੀ ਬਣਵਾਉਣੀ, ਕੋਈ ਵੀ ਇਨਕੁਆਇਰੀ ਲੈਣੀ ਹੈਗੀ, ਇੱਕ ਵਾਰੀ ਬਸ ਸੰਪਰਕ ਕਰ ਲਓ। ਥੱਲੇ ਨੰਬਰ ਚੱਲਦੇ ਨੇ ਆਪਣੇ ਹਨਾ, ਜਲਦੀ ਤੋਂ ਜਲਦੀ ਕਾਲ ਕਰੋ। ਕੋਈ ਵੀ ਇਨਫੋਰਮੇਸ਼ਨ ਲੈਣੀ ਆ ਤਾਂ ਵੀ ਕਾਲ ਕਰ ਸਕਦੇ ਹੋ। ਜਿਹੜੀ ਮਰਜ਼ੀ ਇੱਕੀ ਫੁੱਟੀ ਤੱਕ ਟਰਾਲੀਆਂ ਬਣਾ ਦਿੰਦੇ ਨੇਗੇ, ਪੰਦਰਾਂ, ਸੋਲਾਂ, ਤੇਰਾਂ, ਬਾਰਾਂ ਸਾਰੀਆਂ ਬਣਾ ਦਿੰਦੇ ਨੇ ਹਨਾ। ਦੇਖੋ ਇੱਕ ਵਾਰ ਤੁਸੀਂ ਟਰਾਲੀ ਧੁਰ ਤੱਕ ਭਰੀ ਹੋਈ ਹੈ ਹਨਾ, ਚਾਸੀ ਦੇਖੋ। ਕੇ ਆਵਾਂਗੇ ਆਪਾਂ ਇੱਕ ਗਿਆਰਾਂ ਫੁੱਟੀ ਜਾਂ ਤੇਰਾਂ ਫੁੱਟੀ ਟਰਾਲੀ ਸਾਰੀ ਕਿਵੇਂ ਬਣਦੀ ਹੈ, ਕੱਲੀ ਕੱਲੀ ਚੀਜ਼ ਉਹਦੀ ਕਿਵੇਂ ਬਣਦੀ ਹੈ ਹਨਾ। ਚੈਨਲ ਦੇ ਨਾਲ ਬਣੇ ਰਹੋ ਆਪਣੇ ਤੇ ਸਾਰੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਲਈ, ਨਵੀਆਂ ਨਵੀਆਂ ਹੋਰ ਵੀ ਇਨਫੋਰਮੇਸ਼ਨ ਵਾਲੀਆਂ ਚੀਜ਼ਾਂ ਲੈ ਕੇ ਆਉਂਦੇ ਰਹਾਂਗੇ। ਜੋ ਜੋ ਚੀਜ਼ਾਂ ਖੇਤੀਬਾੜੀ ਦੇ ਸੰਦਾਂ ਦੀਆਂ ਹੁੰਦੀਆਂ ਨੇ, ਆਪਾਂ ਉਹ ਸਾਰੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਸਵਾਗਤ ਆ ਬਾਈ ਜੀ ਤੁਹਾਡਾ ਆਪਣੇ YouTube channel ਤੇ। ਉਮੀਦ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਬਾਰਿਸ਼ ਦਾ ਟਾਈਮ ਆ ਬਾਈ, ਥੋੜਾ ਧਿਆਨ ਨਾਲ ਰਹੋ, ਸੇਫ ਰਹੋ ਹਨਾ। ਤੇ ਅੱਜ ਤੁਹਾਨੂੰ ਆਪਾਂ ਲੈ ਕੇ ਆਏ ਜੀ ਦੁਕਾਨ ਤੇ ਭੀਮ ਐਗਰੀ ਵਰਕਸ ਤੇ ਬਾਈ। ਇੱਧਰ ਟਰਾਲੀ ਤਿਆਰ ਹੋ ਰਹੀ ਹੈ, ਇਹ ਵੀ ਦੋ ਤਿੰਨ ਦਿਨਾਂ 'ਚ ਬਣ ਜੂ। ਪਹਿਲਾਂ ਤੁਹਾਨੂੰ ਆਪਾਂ ਇਸ ਬਾਰੇ, ਇਹ ਟਰਾਲੀ ਬਾਰੇ ਜਾਣਕਾਰੀ ਦੇ ਦਈਏ ਜੋ ਥੋੜੇ ਦਿਨ ਪਹਿਲਾਂ ਆਪਣੇ ਬਾਹਰੇ ਮੋਦੀ ਪਾਈ ਹੋਈ ਸੀ। ਇਹ ਬਈ ਟਰਾਲੀ ਆਈ ਸੀ ਆਪਣੇ ਲਵੇ ਰਿਪੇਅਰ ਵਾਸਤੇ। ਇੱਕ ਵਾਰ ਟਰਾਲੀ ਚੈੱਕ ਕਰ ਲਓ, ਵਧੀਆ ਕੁਆਲਿਟੀ ਦਾ ਹੀ ਰੰਗ ਕੀਤਾ ਇਹਨੂੰ, ਸਾਰੀ ਰਿਪੇਅਰ ਕਰਤੀ ਐਨ ਓਕੇ ਦੀ ਰਿਪੋਰਟ ਕਰਤੀ। ਚੈੱਕ ਕਰੋ ਟਰਾਲੀ ਇੱਕ ਵਾਰ। ਇਹ ਮੀਂਹ ਪੈਣ ਕਰਕੇ ਇਹ ਟਰਾਲੀ ਅੱਜ ਲੇਟ ਹੋ ਗਈ, ਨਹੀਂ ਇਹ ਟਰਾਲੀ ਨੇ ਅੱਜ ਜਾਣਾ ਸੀਗਾ ਜੀ ਹਨਾ। ਹੁਣ ਇਹ ਟਰਾਲੀ ਕੱਲ੍ਹ ਨੂੰ ਜਾਊਗੀ।
ਇੱਕ ਬਾਈ ਜੀ ਹੁਣ ਦੂਜੇ ਨੰਬਰ ਤੇ ਆ ਟਰਾਲੀ ਤਿਆਰ ਹੋ ਰਹੀ ਆ, ਇਹ ਵੀ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਵਿੱਚ ਤਿਆਰ ਹੋ ਜੂ ਟਰਾਲੀ ਹਨਾ। ਇਹਨੂੰ ਮੇਰੇ ਹਿਸਾਬ ਨਾਲ ਪੰਜ ਐਮ ਐਮ ਦਾ ਤਾਂ ਜੀ ਫਰਸ਼ ਲਾਇਆ ਹੈਗਾ, ਦਸ ਗੇਜ ਦੀਆਂ ਸਾਈਡਾਂ ਨੇਗੀਆਂ ਹਨਾ। ਵਧੀਆ ਕੁਆਲਿਟੀ ਦੇ ਪੈਪ ਵਰਤੇ ਗਏ ਨੇਗੇ। ਤੁਹਾਨੂੰ ਮੋਹਰ ਚੈੱਕ ਕਰਵਾ ਦਿੰਦੇ ਹੈਗੇ। ਆਹ ਮੋਹਰ ਲੱਗੀ ਹੋਈ ਆ ਬਾਈ ਜੀ ਹਨਾ। ਤੇ ਆਪਾਂ ਬਾਈ ਦੇਖੋ ਹਨਾ, ਪਹਿਲਾਂ ਹੀ ਸਾਰਾ ਕੁਝ ਦਿਖਾ ਦਿੰਦੇ ਆ ਹਨਾ ਵੀ ਕਿਹੜਾ ਕਿਹੜਾ ਮਾਲ ਲਾਇਆ ਹਨਾ। ਤੇ ਤੁਸੀਂ ਟਰਾਲੀ ਬਣਵਾਉਣ ਵੇਲੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਕਿਉਂਕਿ ਹਨਾ ਤੁਹਾਨੂੰ ਕਹਿ ਕੇ ਕੋਈ ਤੇ ਕੋਈ ਮਾਲ ਲਾ ਦਿੱਤਾ ਜਾਂਦਾ ਹਨਾ, ਤੁਹਾਨੂੰ ਧੱਕਾ ਕਰ ਦਿੱਤਾ ਜਾਂਦਾ, ਫਿਰ ਬਾਅਦ 'ਚ ਤੁਸੀਂ ਕੁਝ ਕਰਨ ਕਰਨ ਜੋਗੇ ਨਹੀਂ ਰਹਿੰਦੇ ਹਨਾ। ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਤੇ ਸਾਈ ਦੇਣ ਤੋਂ ਪਹਿਲਾਂ ਹਨਾ ਜਿੱਥੋਂ ਵੀ ਟਰਾਲੀ ਬਣਵਾਉਣੇ ਹੋ ਬਾਈ, ਆਪਾਂ ਐ ਨਹੀਂ ਕਹਿੰਦੇ ਵੀ ਆਪਣੀ ਦੁਕਾਨ ਤੋਂ ਹੀ ਬਣਵਾਓ, ਇਹ ਗੱਲਾਂ ਦਾ ਬਾਈ ਦੋ ਤਿੰਨ ਗੱਲਾਂ ਦਾ ਧਿਆਨ ਰੱਖਿਆ ਕਰੋ। ਤੇ ਜਿਹੜੀ ਗੱਲ ਬਾਈ ਤੁਸੀਂ ਕਰਦੇ ਹੋਗੇ ਹਨਾ ਵੀ ਸਾਡੇ ਕਿਹੜਾ ਮਾਲ ਵਰਤਿਆ ਜਾਣਾ ਚਾਹੀਦਾ, ਆਹ ਦੇਖੋ ਹੁਣ ਇਹ ਟਾਟਾ ਦੀ ਐਂਗਲ ਲਾਈ ਹੋਈ ਆ ਹਨਾ, ਤੇ ਲੇਅਰਾਂ ਦੇਖ ਸਕਦੇ ਹੋ ਤੁਸੀਂ। ਆਪਾਂ ਨੂੰ ਬਾਈ ਕੋਈ ਡਰ ਨਹੀਂ ਹਨਾ, ਕਿਉਂਕਿ ਆਪਾਂ ਕੰਮ ਸਹੀ ਕਰਦੇ ਹੈਗੇ। ਤੇ ਕਈ ਲੋਕ ਕਹਿ ਕੇ ਕੁਛ, ਜਿੱਦਾਂ ਤੁਸੀਂ ਸਾਈ ਦੇਣ ਜਾਂਦੇ ਹੋ ਤੁਹਾਨੂੰ ਕਹਿ ਦਿੱਤਾ ਜਾਂਦਾ ਵੀ ਆਹ ਮਾਲ ਲਾਇਆ ਜਾਊ, ਆਹ ਮਾਲ ਲਾਇਆ ਜਾਊ, ਪਰ ਬਾਈ ਉਹ ਮਾਲ ਨਹੀਂ ਲਾਇਆ ਜਾਂਦਾ। ਆਪਾਂ ਬਾਈ ਤੁਹਾਨੂੰ ਪਹਿਲਾਂ ਹੀ ਸਾਰੀ ਟਰਾਲੀ ਚੈੱਕ ਕਰਵਾਤੀ, ਨਹੀਂ ਇੱਦਾਂ ਕੋਈ ਟਰਾਲੀ ਚੈੱਕ ਨਹੀਂ ਕਰਵਾਉਂਦਾ। ਹੁਣ ਇਹ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਵਿੱਚ ਤਿਆਰ ਹੋ ਜੂ। ਇਹਦੀ ਵੀਡੀਓ ਵੀ ਬਾਈ ਆਪਾਂ ਜਲਦੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਹਨਾ। ਥੋੜ੍ਹੇ ਦਿਨਾਂ ਤੱਕ ਇਹਦਾ ਵੀ ਆਪਾਂ ਵੀਡੀਓ ਬਣਾ ਦੇਣੀ ਹੈਗੀ, ਇਹਨੇ ਜਾਣਾ ਟਰਾਲੀ ਨੇ ਤਿੰਨ ਚਾਰ ਦਿਨਾਂ ਬਾਅਦ। ਆ ਜਾਓ ਬਾਈ ਹੁਣ ਤੁਹਾਨੂੰ ਹਨਾ ਜਿਨ੍ਹਾਂ ਦਾ ਨਾਮ ਚੱਲਦਾ ਹਨਾ, ਜਿਨ੍ਹਾਂ ਨੂੰ ਲੋਕ ਇੰਨਾ ਪਿਆਰ ਕਰਦੇ ਨੇ ਹਨਾ, ਬਹੁਤ ਬਹੁਤ ਦੂਰ ਦੂਰ ਟਰਾਲੀਆਂ ਜਾਂਦੀਆਂ ਨੇ ਬਾਈ ਹਨਾ। ਆਪਾਂ ਤੁਹਾਨੂੰ ਸਿੱਧਾ ਉਹਨਾਂ ਨਾਲ ਹੀ ਗੱਲ ਕਰਵਾ ਦਿੰਦੇ ਆ। ਤੇ ਆਹ ਨੇ ਜੀ ਭੀਮ ਐਗਰੀ ਵਰਕਸ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂ ਹਾਂ ਵਧੀਆ।
ਤੇ ਆਹ ਕਰਤੀ ਤਿਆਰ ਹੈ ਜੀ ਫਿਰ?
ਹਾਂਜੀ, ਇਹ ਕਰੀ ਆਪਾਂ ਨੇ ਗਿਆਰਾਂ ਸਾਢੇ ਛੇ ਟਰਾਲੀ।
ਠੀਕ ਹੈ ਜੀ।
ਆਪਣੇ ਲਵੇ ਲਿਫਟ ਲਾ ਲਾਉਣ ਵਾਸਤੇ ਆਈ ਤੀ ਇਹ।
ਅੱਛਾ, ਇਹ ਲਿਫਟ ਲਈ ਆਈ ਸੀ ਇਹ ਟਰਾਲੀ।
ਹਾਂ, ਇਹ ਆਪਾਂ ਨੇ
ਇਹਦੀ ਆਪਾਂ ਪਹਿਲਾਂ ਬਹੁਤ ਮਾੜੀ ਹਾਲਤ ਤੀ ਹਨਾ ਜੀ ਟਰਾਲੀ ਦੀ,
ਬਹੁਤ ਬਾਹਲੀ ਜ਼ਿਆਦਾ।
ਬਾਹਲੀ ਜ਼ਿਆਦਾ ਹਾਲਤ ਬੁਰੀ ਸੀ।
ਹਾਂ
ਇਹ ਉਹੀ ਟਰਾਲੀ ਜਿਹੜੀ ਬਾਹਰੇ ਮੂਧੀ ਪਾ ਰੱਖੀ ਸੀ।
ਹਾਂ, ਉਹੀ ਹੈ ਜੀ, ਉਹੀ।
ਇਹਦਾ ਕੀ ਕੀ ਕੰਮ ਕਰਿਆ ਜੀ ਫਿਰ?
ਇਹਦੇ ਆਪਾਂ ਨੇ ਲਿਫਟ ਲਾਈ ਆ, ਇੱਕ ਇਹਨੂੰ ਨਵਾਂ ਪੈਂਟ ਕਰਿਆ ਆਪਾਂ ਨੇ।
ਅੱਛਾ, ਇੱਕ ਤਾਂ ਲਿਫਟ ਲਾਤੀ ਜੀ, ਪੇਂਟ ਵੀ ਤੁਸੀਂ ਦੇਖ ਸਕਦੇ ਹੋ ਕਿ
ਹਾਂ, ਪੈਂਟ ਦੇਖੋ ਭਾਇਆ ਛਰੀ ਲਾ ਦੇਣਾ ਕਹਾਣੀਆਂ ਆਪਾਂ ਤਾਂ।
ਪੇਂਟ ਦਾ ਹੀ ਐਨ ਸਿਰੇ ਲਾਇਆ ਪਿਆ ਬਾਈ, ਦੂਰੋਂ ਟਰਾਲੀ ਲਿਸਕੋਰੇ ਮਾਰਦੀ ਆ ਹਨਾ। ਤੇ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਆਪਾਂ ਨੇ ਸਾਰੀ ਟਰਾਲੀ ਦਿਖਾਤੀ,
ਸਾਰਾ ਕੰਮ ਕਰਤਾ ਹੈ, ਬਣਾਤੀ, ਨਵੀਂ ਬਣਾਤੀ ਜੀ, ਗੱਲ ਮੁਕਾਓ।
ਨਵੀਂ ਬਣਾਤੀ ਹਨਾ ਜੀ ਜਮੀ।
ਹਾਂ, ਨਵੀਂ ਬਣਾ।
ਤੇ ਕੁਝ ਇਹਦੇ ਬਾਰੇ ਦੱਸਣਾ ਚਾਹੋਗੇ ਵੀ ਇਹਨੂੰ ਕਿਹੜਾ ਕਿਹੜਾ ਮਾਲ ਲੱਗਿਆ?
ਇਹ ਆਪਣੀ ਸਾਈਜ਼ ਤਾਂ ਹੈਗਾ ਆਪਣਾ ਤੇਰਾਂ ਅੱਸੀ।
ਤੇਰਾਂ ਅੱਸੀ ਸਾਈਜ਼ ਆ ਜੀ ਇਹ।
ਹਾਂ, ਤੇ ਬਾਕੀ ਮਾਲ ਇਹਨੂੰ ਸਾਰਾ ਵਧੀਆ ਹੀ ਲਾਇਆ, ਮਾਲ ਮਾੜਾ ਤਾਂ ਆਪਾਂ ਲਾਉਂਦੇ ਨਹੀਂ ਹੈਗੇ, ਨਾ ਆਪਾਂ ਸਾਈ ਉਹੋ ਜਿਹੀ ਫੜੀਏ।
ਹਾਂ, ਇਹ ਐਂਗਲ ਆਈ ਤੇ ਮੋਹਰ ਵੀ ਲੱਗੀ ਹੋਈ ਆ ਜੀ।
ਇਹ ਟਾਟਾ ਸੇਲ।
ਅੱਛਾ, ਇਹ ਟਾਟਾ ਸੇਲ ਦੀ ਐਂਗਲ ਆ ਜੀ, ਠੀਕ ਆ।
ਹਾਂ,
ਤੇ ਇਹਦਾ ਫਰਸ਼ ਕਿਹੜਾ ਲੱਗ ਰਿਹਾ ਹੈਗਾ ਜੀ ਇਹਦਾ?
ਇਹਦਾ ਫਰਸ਼ ਪੰਜ ਐਮ ਦਾ ਤੇ ਸਾਈਡਾਂ ਦਸ ਗੇਜ।
ਅੱਛਾ ਜੀ,
ਆਹ ਸਾਈਡ ਆ ਦਸ ਗੇਜ।
ਠੀਕ ਹੈ ਜੀ। ਇਹ ਦਸ ਗੇਜ ਦੀ ਸਾਈਡ ਆ, ਮੈਂ ਪਹਿਲਾਂ ਵੀ ਇੱਕ ਵਾਰ ਦੱਸਤਾ। ਤੇ ਮੁੰਨੀਆਂ ਕਿਹੜੀਆਂ ਲੱਗ ਰਹੀਆਂ ਨੇ ਜੀ ਇਹਨੂੰ?
ਹਾਂ, ਮੁੰਨੀਆਂ ਦੋ ਇੰਚੀ ਦੋ ਸੂਤ।
ਦੋ ਇੰਚੀ ਦੋ ਸੂਤ ਦੀਆਂ, ਠੀਕ ਹੈ ਜੀ।
ਹਾਂ, ਇਹ ਟਾਟਾ ਦੀ ਨੇ।
ਐਨ ਮਜਬੂਤ ਟਰਾਲੀ ਵੀ ਕਿਤੇ ਨਹੀਂ ਜਾਂਦੀ ਹਨਾ ਜੀ।
ਬੰਨ ਦਾਂਗੇ ਪੂਰੀ, ਕੋਕੇ ਲਾ ਦਾਂਗੇ।
ਇਹ ਕਿੰਨੇ ਕੁ ਦਿਨ ਹੁਣ ਕਿੰਨੇ ਕੁ ਦਿਨ ਲੱਗ ਜਾਣਗੇ ਜੀ ਇਹਨੂੰ? ਦੋ ਤੋਂ ਤਿੰਨ ਦਿਨ ਲੱਗ ਜਾਣਗੇ ਮੇਰੇ ਹਿਸਾਬ ਨਾਲ ਹਨਾ ਜੀ।
ਇਹਨੂੰ ਲੱਗ ਇਹਨੂੰ ਲੱਗ ਜਾਣਗੇ ਤਿੰਨ ਚਾਰ ਦਿਨ ਜੀ, ਫਿੱਟ ਫੁੱਟ ਲਾਉਂਦੇ ਕਰਦੇ।
ਹਾਂ, ਤਿੰਨ ਚਾਰ ਦਿਨਾਂ ਤੱਕ, ਤਿੰਨ ਚਾਰ ਦਿਨਾਂ ਤੱਕ ਤਿਆਰ ਹੋ ਜੂ ਬਈ ਟਰਾਲੀ, ਐਨ ਓਕੇ ਦੀ ਰਿਪੋਰਟ ਹੋ ਜੂਗੀ। ਉਧਰ ਵੀ ਤਿਆਰ ਕਰੀ ਪਈ ਹੈਗੀ ਹਨਾ। ਤੇ ਕਿਹੜੀਆਂ ਕਿਹੜੀਆਂ ਟਰਾਲੀਆਂ ਦੇ ਸਾਈਜ਼ ਬਣਾ ਦਿੰਦੇ ਹੋ ਤੁਸੀਂ?
ਸਾਈਜ਼ ਸਾਰੀ ਬਣਾਉਣੇ ਆਪਾਂ।
ਸਾਰੇ ਸਾਈਜ਼ ਬਣਾ ਦਿੰਦੇ ਹੋ ਜੀ?
ਬਿਲਕੁਲ।
ਜਿਹੜਾ ਮਰਜ਼ੀ ਸਾਈਜ਼ ਹੋਵੇ ਬਾਈ ਜੀ, ਉਹੀ ਸਾਈਜ਼ ਬਣਾ ਦਿੱਤਾ।
ਹਾਂ, ਇਹ ਵੀ ਲਿਫਟ ਵਾਲੀ ਟਰਾਲੀ ਹੈ।
ਲਿਫਟ ਵਾਲੀ ਟਰਾਲੀ ਇਹ ਬਾਈ, ਇਹ ਲਿਫਟ ਵਾਲੀ ਟਰਾਲੀ ਆ, ਪਹਿਲਾਂ ਦੱਸਣਾ ਰਹਿ ਗਿਆ ਸੀ ਹਨਾ।
ਹਾਂ,
ਤੇ ਇਹ ਲਿਫਟ ਵਾਲੀ ਟਰਾਲੀ ਹੈਗੀ, ਜਿਹੜਾ ਮਰਜ਼ੀ ਮਾਲ ਕਹੋਗੇ ਉਹੀ ਮਾਲ ਲਾਇਆ ਜਾਊਗਾ ਹਨਾ, ਉਸ ਤੋਂ ਬਾਹਰੇ ਕੁਝ ਨਹੀਂ ਲਾਇਆ ਜਾਂਦਾ। ਜਿੰਨਾ ਮਰਜ਼ੀ ਭਾਰ ਬਣਵਾ ਲਓ ਬਾਈ ਹਨਾ, ਜਿੰਨੀ ਮਰਜ਼ੀ ਟਰਾਲੀ ਬਣਵਾ ਲਓ, ਇੱਕੀ ਫੁੱਟੀ ਤੱਕ ਬਣਵਾ ਲਓ, ਸਾਰੀਆਂ ਬਣਾ ਦਿੱਤੀਆਂ ਜਾਂਦੀਆਂ ਨੇਗੀਆਂ ਹਨਾ। ਤੇ ਬਾਈ ਜੇ ਟਰਾਲੀ ਬਣਵਾਉਣੀ, ਦੱਸਣਾ ਕਿੰਨੇ ਕੁ ਦਿਨ ਪਹਿਲਾਂ ਪੈਂਦਾ?
ਘੱਟੋ ਘੱਟ ਦੋ ਮਹੀਨੇ ਪਹਿਲਾਂ।
ਦੋ ਮਹੀਨੇ ਪਹਿਲਾਂ ਬਾਈ ਜੀ ਦੱਸਣਾ ਜ਼ਰੂਰ ਪੈਂਦਾ ਵੀ ਟਰਾਲੀ ਬਣਵਾਉਣੀ ਆ। ਤੇ ਆਪਣੀਆਂ ਬੁਕਿੰਗਾਂ ਓਪਨ ਨੇਗੀਆਂ, ਜਿਨ੍ਹਾਂ ਨੇ ਫੋਨ ਕਰਨਾ ਫੋਨ ਕਰਕੇ ਆ ਸਕਦੇ ਹੋਗੇ, ਥੱਲੇ ਨੰਬਰ ਚੱਲਦੇ ਨੇਗੇ। ਦੋ ਮਹੀਨੇ ਪਹਿਲਾਂ ਬਾਈ ਦੱਸਣਾ ਪੈਂਦਾ ਬਸ ਵੀ ਟਰਾਲੀ ਬਣਵਾਓ, ਆ ਕੇ ਜਾਓ ਦੁਕਾਨ ਤੇ, ਮਲੇਰਕੋਟਲਾ ਬਾਈਪਾਸ ਰੋਡ, ਧੂਰੀ ਸ਼ਹਿਰ, ਨਜ਼ਦੀਕ ਬਿਜਲੀ ਦਫ਼ਤਰ, ਅਪੋਲੋ ਟਾਇਰਾਂ ਵਾਲੇ ਦੇ ਨਾਲ ਆਪਣੀ ਦੁਕਾਨ ਆ ਗਈ। ਬਾਕੀ ਥੱਲੇ ਨੰਬਰ ਚੱਲਦੇ ਨੇ, ਜੇ ਕੋਈ ਵੀ ਜਾਣਕਾਰੀ ਲੈਣੀ ਆ ਤੁਸੀਂ ਉਹ 'ਤੇ ਲੈ ਸਕਦੇ ਹੋ। ਧੰਨਵਾਦ ਜੀ।